ਕਿਉਂ ਯਾਰ ਧੱਕਾ ਕਰੀ ਜਾਂਦੇ ਆ ਯਾਰ? ਆਹ ਦੱਸ ਲੈ, ਕਾਹਤੋਂ ਧੱਕਾ ਕਰਦੇ ਆ ਗਰੀਬ ਦਾ? ਲਿਆ ਚੱਕ ਕੇ, ਲਿਆ ਚੱਕ ਕੇ ਲੈ। ਹਾਏ ਹਾਏ ਓਏ, ਆ ਦੇਖੋ ਓਏ, ਆ ਦੇਖ, ਆ ਲੈ। ਚੰਗੀ ਗੱਲ ਆ, ਚੰਗੀ ਗੱਲ ਆ ਇਹ ਗਰੀਬ ਦੇ।
ਹਾਈਵੇ ਤੇ ਪਲਟ ਗਿਆ ਮਹਿੰਗੇ ਬੂਟਾਂ ਨਾਲ ਭਰਿਆ ਟਰੱਕ, ਦੇਖੋ ਕਿਵੇਂ ਲੋਕਾਂ ਨੇ ਲਿਆਤੀ ਹਨੇਰੀ, ਬੂਟ ਚੱਕ-ਚੱਕ ਹੋ ਗਏ ਫਰਾਰ। ਮੌਕੇ ਦੀ ਵੀਡੀਓ ਤੇਜ਼ੀ ਨਾਲ ਹੋ ਰਹੀ ਹੈ ਵਾਇਰਲ। ਤੁਸੀਂ ਵੀ ਦੇਖੋ ਵੀਡੀਓ ਤੇ ਸ਼ੇਅਰ ਜ਼ਰੂਰ ਕਰ ਦਿਓ। ਇਹਨਾਂ ਲਾਹਨਤੀਆਂ ਨੂੰ ਲੱਖ ਦੀਆਂ ਲਾਹਨਤਾਂ ਜ਼ਰੂਰ ਪਾਇਓ। ਇਹ ਵੀਡੀਓ ਦੇਖ ਰਹੇ ਹੋ, ਸਭ ਤੋਂ ਹੈਰਾਨੀ ਦੀ ਗੱਲ ਤਾਂ ਇੱਥੇ ਇਹ ਹੈ ਕਿ ਇੱਕ ਬੰਦਾ ਤਾਂ ਪੂਰੇ ਦਾ ਪੂਰਾ ਜਿਹੜਾ ਆ ਬੂਟਾਂ ਨਾਲ ਭਰਿਆ ਥੈਲਾ ਹੀ ਉਹ ਘਰ ਚੁੱਕ ਕੇ ਲੈ ਜਾਂਦਾ। ਇਹਨਾਂ ਲੋਕਾਂ ਨੇ ਡਰਾਈਵਰ ਦੀ ਮਦਦ ਨਹੀਂ ਕਰੀ, ਟਰੱਕ ਪਲਟ ਜਾਂਦਾ ਤਾਂ ਉਸ ਦੀ ਮਦਦ ਤਾਂ ਕੀ ਕਰਨੀ ਸੀ, ਬਲਕਿ ਬੂਟ ਚੱਕ ਕੇ ਘਰਾਂ ਨੂੰ ਤਿੱਤਰ ਹੋ ਗਏ। ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜਿੱਥੇ ਇੱਕ ਵਿਅਕਤੀ ਨੇ ਮੌਕੇ ਤੇ ਵੀਡੀਓ ਬਣਾ ਕੇ ਇਹਨਾਂ ਨੂੰ ਲਾਹਨਤਾਂ ਵੀ ਪਾਈਆਂ ਨੇ। ਤੁਹਾਨੂੰ ਦੱਸ ਦਈਏ ਕਿ ਪਟਿਆਲਾ ਨੇੜੇ ਸਨੌਰ ਤੋਂ ਘਟਨਾ ਸਾਹਮਣੇ ਆਈ, ਜਿੱਥੇ ਲੋਕ ਅਜਿਹੀਆਂ ਕਰਤੂਤਾਂ ਕਰਦੇ ਸਾਹਮਣੇ ਆਏ ਨੇ। ਹਾਈਵੇ ਤੇ ਬੂਟਾਂ ਦਾ ਟਰੱਕ ਪਲਟਦਾ ਤਾਂ ਉੱਥੋਂ ਲੋਕ ਜਿਹੜੇ ਨੇ ਆਪਣੇ ਪਸੰਦ ਦੇ ਬੂਟ ਲੈ ਕੇ ਉੱਥੋਂ ਤਿੱਤਰ ਹੋ ਗਏ। ਬੇਹੱਦ ਸ਼ਰਮਨਾਕ ਘਟਨਾ ਇਹ ਦੇਖਣ ਨੂੰ ਮਿਲੀ, ਜਿੱਥੇ ਕਿ ਇਹਨਾਂ ਲੋਕਾਂ ਨੇ ਡਰਾਈਵਰ ਦੀ ਮਦਦ ਤਾਂ ਕੀ ਕਰਨੀ ਸੀ, ਉੱਥੋਂ ਜਿਹੜੇ ਨੇ ਬੂਟ ਚੱਕ ਕੇ ਆਪਣੇ ਘਰਾਂ ਨੂੰ ਤਿੱਤਰ ਹੁੰਦੇ ਜੋ ਨੇ ਦਿਖਾਈ ਦੇ ਰਹੇ ਨੇ। ਇਹ ਵੀਡੀਓ ਦੇਖਣ ਤੋਂ ਬਾਅਦ ਕਮੈਂਟ ਜ਼ਰੂਰ ਕਰਿਓ ਤੇ ਇਹਨਾਂ ਲੋਕਾਂ ਨੂੰ ਲਾਹਨਤਾਂ ਜ਼ਰੂਰ ਪਾਇਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਅਜਿਹੀਆਂ ਹਰਕਤਾਂ ਲੋਕ ਜਿਹੜੇ ਨੇ ਨਾ ਕਰ ਸਕਣ। ਹਾਈਵੇ ਤੇ ਪਲਟ ਗਿਆ ਮਹਿੰਗੇ ਬੂਟਾਂ ਨਾਲ ਭਰਿਆ ਟਰੱਕ, ਦੇਖੋ ਕਿਵੇਂ ਲੋਕਾਂ ਨੇ ਲਿਆਤੀ ਹਨੇਰੀ, ਬੂਟ ਚੱਕ-ਚੱਕ ਹੋ ਗਏ ਫਰਾਰ। ਮੌਕੇ ਦੀ ਵੀਡੀਓ ਤੇਜ਼ੀ ਨਾਲ ਹੋ ਰਹੀ ਹੈ ਵਾਇਰਲ। ਤੁਸੀਂ ਵੀ ਦੇਖੋ ਵੀਡੀਓ ਤੇ ਸ਼ੇਅਰ ਜ਼ਰੂਰ ਕਰ ਦਿਓ। ਇਹਨਾਂ ਲਾਹਨਤੀਆਂ ਨੂੰ ਲੱਖ ਦੀਆਂ ਲਾਹਨਤਾਂ ਜ਼ਰੂਰ ਪਾਇਓ। ਇਹ ਵੀਡੀਓ ਦੇਖ ਰਹੇ ਹੋ, ਸਭ ਤੋਂ ਹੈਰਾਨੀ ਦੀ ਗੱਲ ਤਾਂ ਇੱਥੇ ਇਹ ਹੈ ਕਿ ਇੱਕ ਬੰਦਾ ਤਾਂ ਪੂਰੇ ਦਾ ਪੂਰਾ ਜਿਹੜਾ ਆ ਬੂਟਾਂ ਨਾਲ ਭਰਿਆ ਥੈਲਾ ਹੀ ਉਹ ਘਰ ਚੁੱਕ ਕੇ ਲੈ ਜਾਂਦਾ। ਇਹਨਾਂ ਲੋਕਾਂ ਨੇ ਡਰਾਈਵਰ ਦੀ ਮਦਦ ਨਹੀਂ ਕਰੀ, ਟਰੱਕ ਪਲਟ ਜਾਂਦਾ ਤਾਂ ਉਸ ਦੀ ਮਦਦ ਤਾਂ ਕੀ ਕਰਨੀ ਸੀ, ਬਲਕਿ ਬੂਟ ਚੱਕ ਕੇ ਘਰਾਂ ਨੂੰ ਤਿੱਤਰ ਹੋ ਗਏ। ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜਿੱਥੇ ਇੱਕ ਵਿਅਕਤੀ ਨੇ ਮੌਕੇ ਤੇ ਵੀਡੀਓ ਬਣਾ ਕੇ ਇਹਨਾਂ ਨੂੰ ਲਾਹਨਤਾਂ ਵੀ ਪਾਈਆਂ ਨੇ। ਤੁਹਾਨੂੰ ਦੱਸ ਦਈਏ ਕਿ ਪਟਿਆਲਾ ਨੇੜੇ ਸਨੌਰ ਤੋਂ ਘਟਨਾ ਸਾਹਮਣੇ ਆਈ, ਜਿੱਥੇ ਲੋਕ ਅਜਿਹੀਆਂ ਕਰਤੂਤਾਂ ਕਰਦੇ ਸਾਹਮਣੇ ਆਏ ਨੇ। ਹਾਈਵੇ ਤੇ ਬੂਟਾਂ ਦਾ ਟਰੱਕ ਪਲਟਦਾ ਤਾਂ ਉੱਥੋਂ ਲੋਕ ਜਿਹੜੇ ਨੇ ਆਪਣੇ ਪਸੰਦ ਦੇ ਬੂਟ ਲੈ ਕੇ ਉੱਥੋਂ ਤਿੱਤਰ ਹੋ ਗਏ। ਬੇਹੱਦ ਸ਼ਰਮਨਾਕ ਘਟਨਾ ਇਹ ਦੇਖਣ ਨੂੰ ਮਿਲੀ, ਜਿੱਥੇ ਕਿ ਇਹਨਾਂ ਲੋਕਾਂ ਨੇ ਡਰਾਈਵਰ ਦੀ ਮਦਦ ਤਾਂ ਕੀ ਕਰਨੀ ਸੀ, ਉੱਥੋਂ ਜਿਹੜੇ ਨੇ ਬੂਟ ਚੱਕ ਕੇ ਆਪਣੇ ਘਰਾਂ ਨੂੰ ਤਿੱਤਰ ਹੁੰਦੇ ਜੋ ਨੇ ਦਿਖਾਈ ਦੇ ਰਹੇ ਨੇ। ਇਹ ਵੀਡੀਓ ਦੇਖਣ ਤੋਂ ਬਾਅਦ ਕਮੈਂਟ ਜ਼ਰੂਰ ਕਰਿਓ ਤੇ ਇਹਨਾਂ ਲੋਕਾਂ ਨੂੰ ਲਾਹਨਤਾਂ ਜ਼ਰੂਰ ਪਾਇਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਅਜਿਹੀਆਂ ਹਰਕਤਾਂ ਲੋਕ ਜਿਹੜੇ ਨੇ ਨਾ ਕਰ ਸਕਣ।